ਮਿਸ਼ਰਾ ਸਿੰਘ ਕਾਲੋਨੀ, ਗਲੀ ਨੰਬਰ 3, ਵਾਰਡ ਨੰਬਰ 44, ਤਰਨਤਾਰਨ ਰੋਡ ਵਿਖੇ ਇਲਾਕਾ ਨਿਵਾਸੀਆਂ ਦੇ ਵੱਲੋਂ ਡਾਕਟਰ ਇੰਦਰਬੀਰ ਸਿੰਘ ਨਿੱਝਰ ਦੇ ਇਲਾਕੇ ਦੇ ਵਿੱਚ ਕਰਵਾਏ ਗਏ ਕੰਮਾਂ ਦਾ ਜਾਇਜ਼ਾ ਲੈਣ ਮੌਕੇ ਪਹੁੰਚਣ ਤੇ ਇਲਾਕਾ ਨਿਵਾਸੀਆਂ ਦੇ ਵੱਲੋਂ ਡਾਕਟਰ ਨਿੱਝਰ ਨੂੰ ਇਲਾਕੇ ਵਿੱਚ ਕਰਵਾਏ ਗਏ ਕੰਮਾਂ ਕਰਕੇ ਉਹਨਾਂ ਦਾ ਜੀ ਆਇਆਂ ਆਖਿਆ ਗਿਆ। ਇਸ ਮੌਕੇ ਇਲਾਕੇ ਦੇ ਵਾਸੀਆਂ ਦੇ ਵੱਲੋਂ ਡਾਕਟਰ ਨਿੱਝਰ ਦਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਨੂੰ ਇਲਾਕੇ ਦੇ ਵਿੱਚ ਕਰਵਾਏ ਗਏ ਕੰਮਾਂ ਦੇ ਕਰਕੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਗਿਆ। ਇਸ ਮੌਕੇ MLA ਹਲਕਾ ਦੱਖਣੀ ਵੱਲੋਂ ਮਿਸ਼ਰਾ ਸਿੰਘ ਕਾਲੋਨੀ ਗਲੀ ਨੰਬਰ 3 ਵਿੱਚ ਪਹੁੰਚ ਕੇ ਕਰਵਾਏ ਗਏ ਕੰਮਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਇਲਾਕੇ ਦੇ ਨਿਵਾਸੀ ਬਹੁਤ ਖੁਸ਼ ਨਜ਼ਰ ਆਏ ਅਤੇ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਇਹ ਪਹਿਲੀ ਐਸੀ ਸਰਕਾਰ ਹੈ ਜਿਹੜੀ ਲੋਕਾਂ ਨੂੰ ਲਾਰੇ ਨਹੀਂ ਲਾਉਂਦੀ ਤੇ ਉਹਨਾਂ ਦੇ ਕੰਮ ਪਹਿਲ ਦੇ ਆਧਾਰ ਦੇ ਉੱਤੇ ਕਰਵਾਉਂਦੀ ਹੈ। ਇਸ ਮੌਕੇ ਲੋਕਾਂ ਨੇ ਕਿਹਾ ਕਿ ਸਾਨੂੰ ਪੂਰਨ ਤੌਰ ਤੇ ਵਿਸ਼ਵਾਸ ਹੋ ਗਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਹਿੰਦੀ ਹੈ, ਉਹ ਕਰਦੀ ਹੈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂ ਗੁਰਪ੍ਰੀਤ ਸਿੰਘ ਗੋਪੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ MLA ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਪਹਿਲ ਦੇ ਆਧਾਰ ਤੇ ਕਰਦੇ ਹਨ। ਇਹ ਪਹਿਲੀਆਂ ਸਰਕਾਰਾਂ ਵਾਲੇ MLA ਨਹੀਂ ਜਿਹੜੇ ਕਿ ਕਦੀ ਇਸ ਇਲਾਕੇ ਦੇ ਵਿੱਚ ਵੜੇ ਤੱਕ ਹੀ ਨਹੀਂ। ਇਸ ਮੌਕੇ MLA ਹਲਕਾ ਦੱਖਣੀ ਡਾਕਟਰ ਨਿੱਝਰ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਅਸੀਂ MLA ਤੁਹਾਡੇ ਦੁਆਰਾ ਚੁਣੇ ਗਏ ਹਾਂ ਅਤੇ ਲੋਕਾਂ ਦੇ ਕੰਮ ਕਰਵਾਉਣੇ ਅਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ ਇਹ ਸਾਡਾ ਮੁੱਖ ਫਰਜ਼ ਹੈ ਅਤੇ ਜਦ ਤੱਕ ਸਰਕਾਰ ਹੈ, ਲੋਕਾਂ ਦੇ ਕੰਮ ਇਸੇ ਤਰ੍ਹਾਂ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਅਤੇ ਉਹਨਾਂ ਨੂੰ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਇਲਾਕਾ ਨਿਵਾਸੀਆਂ ਵੱਲੋਂ MLA doctor Nijjar ਦੁਆਰਾ ਕਰਵਾਏ ਗਏ ਕੰਮਾਂ ਤੋਂ ਖੁਸ਼ ਹੋ ਕੇ ਉਹਨਾਂ ਨੂੰ ਹਰਮੰਦਰ ਸਾਹਿਬ ਦਾ ਮਾਡਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਮੁੱਖ ਆਗੂ ਦਲੇਰ ਸਿੰਘ ਦੁਆਰਾ ਇਲਾਕਾ ਨਿਵਾਸੀਆਂ ਨੂੰ ਵੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਲੋਕਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ ਅਤੇ ਇਹਨਾਂ ਦੇ ਕੰਮਾਂ ਦੇ ਆਧਾਰ ਤੇ ਸਾਰਿਆਂ ਨੂੰ ਹੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ। ਇਸ ਮੌਕੇ ਆਮ ਆਦਮੀ ਪਾਰਟੀ ਦੇ ਮੁੱਖ ਆਗੂ ਦਲੇਰ ਸਿੰਘ ਦੁਆਰਾ ਵੀ ਵਾਰਡ ਨੰਬਰ 44 ਦੇ ਸੇਵਾਦਾਰ ਦੀਪਕ ਰਾਜੂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਸਦਕਾ ਇਸ ਇਲਾਕੇ ਦੇ ਕੰਮਾਂ ਨੂੰ ਡਾਕਟਰ ਨਿੱਝਰ ਤੱਕ ਪਹੁੰਚਾਇਆ ਗਿਆ ਅਤੇ ਉਹਨਾਂ ਵੱਲੋਂ ਪਹਿਲ ਦੇ ਆਧਾਰ ਤੇ ਇਲਾਕਾ ਨਿਵਾਸੀਆਂ ਦੀ ਗੱਲ ਸੁਣ ਕੇ ਉਹਨਾਂ ਦੇ ਕੰਮ ਪੂਰੇ ਕੀਤੇ ਗਏ। ਹਾਂਜੀ ਦਲੇਰ ਸਿੰਘ ਜੀ, ਕੀ ਕਹਿਣਾ ਚਾਹੋਗੇ? ਮਹੰਤ ਮਿਸ਼ਰਾ ਸਿੰਘ ਕਲੋਨੀ ਗਲੀ ਨੰਬਰ 3 ਦੇ ਵਿੱਚ ਡਾਕਟਰ ਸਾਹਿਬ ਨੂੰ ਬੁਲਾਇਆ ਗਿਆ ਅਤੇ ਡਾਕਟਰ ਸਾਹਿਬ ਵੱਲੋਂ ਕਰਵਾਏ ਗਏ ਕੰਮਾਂ ਦੀ ਪ੍ਰਸ਼ੰਸਾ ਕੀਤੀ ਗਈ ਤੇ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਡਾਕਟਰ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ 9 ਸਾਲਾਂ ਦਾ ਗੰਦ ਕੱਢਿਆ। 9 ਸਾਲ ਸਾਡੇ ਘਰ, ਸਾਡੇ ਇੱਧਰ ਕੋਈ ਨਹੀਂ ਵੜਿਆ, ਨਾ ਅਕਾਲੀ ਵੜੇ ਤੇ ਨਾ ਕਾਂਗਰਸੀ ਵੜੇ। ਵੜੇ ਆ ਤੇ ਇਹ ਵੜੇ ਆ, ਇਹਦੇ ਨਾਲ ਠੀਕ ਹੈ, ਸਮਾਂ ਲੱਗ ਗਿਆ, ਸਾਲ ਡੇਢ ਸਾਲ ਲੱਗ ਗਿਆ, ਪਰ ਕੰਮ ਸਾਡਾ ਚੰਗਾ ਹੋ ਗਿਆ। ਸੀਵਰੇਜ ਵੀ ਪੈ ਗਏ ਆ ਤੇ ਪਾਣੀ ਦੀਆਂ ਪਾਈਪਲਾਈਨਾਂ ਵੀ ਪੈ ਗਈਆਂ ਆ। ਇਹ ਸਾਰਾ ਕੁਝ ਕਰਾਇਆ ਡਾਕਟਰ ਸਾਹਿਬ ਨੇ ਤੇ ਡਾਕਟਰ ਸਾਹਿਬ ਦੇ ਪਿੱਛੇ ਲੱਗੇ ਸੀ ਇਹ, ਇਹਨਾਂ ਨੇ ਸਾਰਾ ਕੁਝ ਸਾਡਾ ਕੰਮ ਕਰਾਇਆ ਹੈ।
ਕੀ ਕਹਿਣਾ ਚਾਹੋਗੇ, ਕਿਹੋ ਜਿਹੇ ਵਿਕਾਸ ਕਾਰਜ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਕਰ ਰਹੀ ਹੈ? ਪਹਿਲਾਂ ਵੀ ਰਵਾਇਤੀ ਸਰਕਾਰਾਂ ਵੱਲੋਂ ਲੋਕਾਂ ਦੀਆਂ ਗੱਲਾਂ ਇਗਨੋਰ ਕੀਤੀਆਂ ਜਾਂਦੀਆਂ ਸੀ, ਵੜਿਆ ਤੱਕ ਨਹੀਂ ਜਾਂਦਾ, ਤੇ ਅੱਜ ਆਮ ਆਦਮੀ ਪਾਰਟੀ ਸਰਕਾਰ ਦੇ MLA ਅੱਜ ਆਪ ਇਲਾਕਿਆਂ ਦੇ ਵਿੱਚ ਆ ਕੇ ਲੋਕਾਂ ਦੇ ਕੰਮ ਕਰਵਾ ਰਹੇ ਨੇ।
ਉਹੀ ਤੇ ਤੁਹਾਨੂੰ ਮੈਂ ਕਹਿ ਰਿਹਾ ਵੀ 9 ਸਾਲ ਸਾਡੇ ਇੱਧਰ ਵੜਿਆ ਕੋਈ ਨਹੀਂਗਾ, ਠੀਕ ਹੈ ਜੀ। ਤੇ ਜੇ ਇਹਨਾਂ ਦੀ ਗੱਲ ਕਰੋ ਤੇ ਮੇਰੇ ਹਿਸਾਬ ਨਾਲ ਵੀ ਇਹ ਇੱਕ ਦਿਨ ਵੀ ਕਿਤੇ ਬਹਿੰਦੇ ਰਹਿੰਦੇ, ਰੋਜ਼ ਇਹਨਾਂ ਦੀ ਕਿਤੇ ਨਾ ਕਿਤੇ ਮੀਟਿੰਗ ਹੁੰਦੀ ਹੈ ਡਾਕਟਰ ਸਾਹਿਬ ਦੀ, ਰੋਜ਼ ਕਿਤੇ ਨਾ ਕਿਤੇ ਭੱਜੇ ਰਹਿੰਦੇ ਆ, ਇਹ ਕੰਮ ਕਰਦੇ ਆ ਨੇ।
ਕਿੱਦਾਂ ਦਾ ਲੱਗਾ ਆਮ ਆਦਮੀ ਪਾਰਟੀ ਸਰਕਾਰ ਦੇ ਕੰਮ?
ਬਹੁਤ ਵਧੀਆ ਲੱਗਦੇ ਆ ਜੀ, ਬਹੁਤ ਵਧੀਆ ਲੱਗਦੇ ਆ। ਕੰਮ ਹੀ ਇਹੀ ਕਰਨ ਦੇ, ਦੂਜੀਆਂ ਦੇ ਲਾਰੇ ਲੱਪੇ ਲਾਉਂਦੀ ਆ, ਇਹ ਕੰਮ ਹੀ ਇਹੀ ਕਰਦੇ ਆ ਜੀ।
ਹਾਂਜੀ, ਵਾਰਡ ਨੰਬਰ 44 ਤੋਂ ਦੀਪਕ ਰਾਜੂ ਜੀ, ਆਪਣੀ ਵਾਰਡ ਦੇ ਵਿੱਚ ਕੀਤੇ ਹੋਏ ਕੰਮਾਂ ਦੇ ਨਾਲ ਤੁਸੀਂ ਇਲਾਕੇ ਦਾ ਬਹੁਤ ਪਿਆਰ ਪ੍ਰਾਪਤ ਕਰ ਰਹੇ ਹੋ ਤੇ ਡਾਕਟਰ ਸਾਹਿਬ ਵੱਲੋਂ ਵੀ ਇਲਾਕੇ ਦੇ ਵਿੱਚ ਅੱਜ ਆ ਕੇ ਇਲਾਕਾ ਨਿਵਾਸੀਆਂ ਵੱਲੋਂ ਉਹਨਾਂ ਦਾ ਧੰਨਵਾਦ ਕੀਤਾ ਗਿਆ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਡਾਕਟਰ ਸਾਹਿਬ ਦਾ ਜੀ ਆਇਆਂ ਆਖਦਾ, ਜਿਨ੍ਹਾਂ ਨੇ ਇੱਕ ਸੱਦੇ ਤੇ ਸਾਡੇ ਵਾਰਡ 'ਚ ਆਏ। ਜਿਨ੍ਹਾਂ ਦੀ ਪ੍ਰੋਬਲਮ ਸੀ ਸੀਵਰੇਜ ਦੀ, ਉਹਨਾਂ ਦੀ ਸੀਵਰੇਜ ਦੀ ਪ੍ਰੋਬਲਮ ਡਾਕਟਰ ਸਾਹਿਬ ਦੇ ਧਿਆਨ 'ਚ ਲਿਆਂਦੀ, ਉਹਨਾਂ ਸਹੀ ਵੀ ਕਰਾਈ, ਨਵੇਂ ਸੀਵਰੇਜ ਪਾਏ, ਪਾਣੀ ਪਾਈਪਲਾਈਨ ਪਾਈ। ਬਹੁਤ ਵਧੀਆ ਕੰਮ ਕੀਤਾ ਜੀ ਸਰਕਾਰ ਆਪਣੀ ਕਰ ਰਹੀ ਆ, ਡਾਕਟਰ ਸਾਹਿਬ ਕਰ ਰਹੇ ਆ। ਬੜੇ ਚਿਰ ਤੋਂ ਪੈਂਡਿੰਗ ਸਮੱਸਿਆ ਚੱਲਦੀ ਪਈ ਸੀ, 9 ਸਾਲ ਹੋ ਗਏ। ਪਰ ਦੂਜੀਆਂ ਸਰਕਾਰਾਂ ਕੋਲ ਲੋਕ ਜਾਂਦੇ ਰਹੇ, ਧੱਕੇ ਖਾਂਦੇ ਰਹੇ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅਸੀਂ ਡਾਕਟਰ ਸਾਹਿਬ ਦੇ ਧਿਆਨ 'ਚ ਲਿਆ ਕੇ ਇਹ ਕੰਮ ਮੁੱਦਾ ਰੱਖਿਆ ਕਿ ਸੀਵਰੇਜ ਪੈਣ ਵਾਲੇ, ਉਹਨਾਂ ਨੇ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਕਰਾਇਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਗਾਂਹ ਵੀ ਕੋਈ ਚੀਜ਼ਾਂ ਜਿਹੜੀਆਂ ਰਹਿ ਜਾਂਦੀਆਂ, ਆਪਾਂ ਉਹਨਾਂ ਦੇ ਧਿਆਨ 'ਚ ਲਿਆਉਂਦੇ ਪਏ ਆ। ਬਾਕੀ ਜੋ ਜਨਤਾ ਨੂੰ ਕਹੇਗੀ, ਉਸ ਹਿਸਾਬ ਨਾਲ ਹੀ ਚੱਲਾਂਗੇ। ਅਸੀਂ ਇਹਨਾਂ ਦੀ ਸੇਵਾ ਵਾਸਤੇ ਹੀ ਆਏ ਆ ਜੀ। ਅਸੀਂ ਕੋਈ ਨਿੱਜੀ ਸਵਾਰਥ ਨਹੀਂ ਕਿ ਅਸੀਂ ਕੌਂਸਲਰ ਬਣਨਾ ਜਾਂ ਅਸੀਂ ਕੁਛ ਅਹੁਦੇ ਲੈਣੇ ਆ, ਸਿਰਫ ਅਸੀਂ ਲੋਕਾਂ ਦੀ ਸੇਵਾ ਵਾਸਤੇ ਆਏ ਆ। ਡਾਕਟਰ ਸਾਹਿਬ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਇੱਕ ਕਹਿਣ ਤੇ ਉਸ ਵੇਲੇ ਸੀਵਰੇਜ ਦਾ ਕੰਮ ਕਰਾਇਆ ਤੇ ਬਾਕੀ ਜਿਹੜੇ ਰਹਿਣਗੇ ਲੋੜਾਂ, ਉਹ ਛੇਤੀ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਜਿਹੜੀ ਆਪਣਾ ਪਰਿਵਾਰ ਹੈ, ਇਹ ਸਿਰਫ ਆਪਣਾ ਵਾਰਡ ਪਰਿਵਾਰ ਵਾਰਡ ਨਹੀਂ ਹੈ, ਆਪਣਾ ਪਰਿਵਾਰ ਹੀ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ, ਜਦੋਂ ਹੀ ਸਾਨੂੰ ਆਵਾਜ਼ ਦਿੰਦੇ, ਅਸੀਂ ਉਸ ਵੇਲੇ ਆਉਣ ਦੀ ਕੋਸ਼ਿਸ਼ ਕਰਦੇ ਆ। ਕਿਸੇ ਵੇਲੇ ਕੋਈ ਚੀਜ਼ ਰਹਿ ਵੀ ਜਾਂਦੀ ਆ, ਪਰ ਮੈਂ ਆਪਣੇ ਇਲਾਕੇ ਵਾਸਤੇ ਨੂੰ ਇੱਕ ਵਿਸ਼ਵਾਸ ਦਿਵਾਉਣਾ ਚਾਹੁੰਦਾ, ਤੁਸੀਂ ਮੈਨੂੰ ਦਿਨ ਕਹੋ, ਰਾਤ ਕਹੋ, ਮੈਂ ਤੁਹਾਡੇ ਨਾਲ ਖੜ੍ਹਾ ਵਾਂ ਤੇ ਜੋ ਵੀ ਕੱਲ੍ਹ ਨੂੰ ਕੋਈ ਸਮੱਸਿਆ ਆਉਂਦੀ ਹੈ, ਮੈਂ ਤੁਹਾਡੇ ਨਾਲ ਪਹਿਲ ਦੇ ਆਧਾਰ 'ਤੇ ਖੜ੍ਹਾ ਰਹਾਂਗਾ।